ਗੁਰਦੀਪ ਸਿੰਘ ਨਕਸ਼ਦੀਪ ਤੇ ਨਾਵਲ ਸੂਰਜ ਦੀ ਤੀਤਾ ਅਗਲਾ ਕਾਂਟ 4 तकरीबन 2 ਸਾਲ ਬਾਅਦ ਜਸਪ੍ਰੀਤ ਦੇ ਪਾਪਾ ਨੂੰ ਵਿਆਹ ਬਾਰੇ ਇੱਕ ਇਸ਼ਤਿਹਾਰ ਪਸੰਦ ਆਇਆ ਜਿਸ ਵਿੱਚ ਲਿਖਿਆ ਸੀ 30 ਸਾਲ ਦੇ ਅਮਰੀਕਾ ਵਿੱਚ ਕਾਰੋਬਾਰ ਕਰਦੇ ਲੜਕੇ ਲਈ ਇੱਕ ਸੋਹਣੀ ਤੇ ਸੱਜੀ ਲੜਕੀ ਦੀ ਲੋੜ ਹੈ ਵਿਆਹ ਬਹੁਤ ਸਾਦਾ ਬਸ ਚੁੰਨੀ ਚੜਾ ਕੇ ਲੜਕੀ ਲੈ ਜਾਣ ਵਾਲਾ ਪਰ ਬਹੁਤ ਜਲਦੀ ਇਸ ਨੂੰ ਪੜ੍ਹ ਕੇ ਉਸਨੇ ਜਸਪ੍ਰੀਤ ਨੂੰ ਸੱਜਿਆ ਤੇ ਕਿਹਾ ਇਹ ਬੰਦੇ ਸਾਫ਼ ਲੱਗਦੇ ਹਨ ਹੁਣ ਮੇਰੀ ਬੀਬੀ ਤੀ ਬਣ ਕੇ ਇਹਨਾਂ ਨੂੰ ਆਪਣੀਆਂ ਦੋ ਫੋਟੋਆਂ ਅਤੇ ਆਪਣਾ ਪੂਰਾ ਪਤਾ ਕਰ ਦੇ ਇਸ ਫੋਨ ਨੰਬਰ ਉੱਤੇ ਇੱਕ ਫੋਟੋ ਚਿਹਰੇ ਦੀ ਤੇ ਇੱਕ ਪੂਰੀ ਇਸ ਵਾਰ ਜਸਪ੍ਰੀਤ ਕੁਝ ਨਹੀਂ ਬੋਲੀ ਤੇ ਉਸਨੇ ਆਪਣੀਆਂ ਦੋ ਫੋਟੋਆਂ ਚੁਣੀਆਂ ਤੇ ਫਿਰ ਆਪਣੇ ਪਾਪਾ ਦੇ ਫੋਨ ਤੋਂ ਉਹਨਾਂ ਲੋਕਾਂ ਨੂੰ ਕਰ ਦਿੱਤੀਆਂ ਪਰ ਉਸਨੇ ਆਪਣੇ ਪਾਪਾ ਨੂੰ ਇੰਨਾ ਜ਼ਰੂਰ ਆਖਿਆ ਹੱਥ ਨਹੀਂ ਬੰਨੇ ਕਿਸ ਦੇ ਅੱਗੇ ਜੇ ਤੁਸੀਂ ਇੰਨਾ ਅੱਗੇ ਹੱਥ ਬੰਨੇ ਨਾ ਅੱਗੇ ਵਾਂ ਮੈਂ ਉਹਨਾਂ ਦੇ ਬੈਠੇ ਹੀ ਘਰੋਂ ਬਾਹਰ ਨਿਕਲ ਜਾਣਾ ਨਾਰੇ ਵੀ ਗੱਲ ਤੋੜ ਦਿਓ ਕਿ ਉਹ ਮੇਰੇ ਉੱਤੇ ਪਾਬੰਦੀ ਨਾ ਲਾ ਕੇ ਰੱਖਣਗੇ ਤੁਹਾਨੂੰ ਮੈਂ ਇੱਧਰ ਬੁਲਾ ਵੀ ਨਾ ਸਕਾਂ ਮੈਂ ਮਰਦੀ ਆਪਣੇ ਸ਼ੇਰ ਪੁੱਤਰ ਦੀ ਮੰਨ ਲਈ ਹੱਸ ਕੇ ਗੁਰਦੇਵ ਸਿੰਘ ਹੱਸ ਪਿਆ ਤੇ ਉਹ ਵੀ ਹੱਸ ਕੇ ਜਸਪ੍ਰੀਤ ਫੋਟਵਾ ਕੱਲ ਕੀ ਫੋੜ ਗਈ ਸੀ ਪਰ ਗੁਰਦੇਵ ਸਿੰਘ ਅਮਰੀਕਾ ਵਾਲਿਆਂ ਵੱਲੋਂ ਹਰ ਰੋਜ਼ ਫੋਨ ਦੀ ਉਡੀਕ ਕਰਦਾ ਰਿਹਾ ਕਾਫੀ ਵਕਤ ਲੰਘ ਜਾਂਦੀ ਗੁਰਦੇਵ ਸਿੰਘ ਅੰਦਰ ਜੋ ਇੱਕ ਆਸ ਜੀ ਆ ਬਣੀ ਸੀ ਉਹ ਅੰਦਰੋਂ ਅੰਦਰ ਹੀ ਖਤਮ ਹੋਣ ਲੱਗ ਪਈ ਉਹ ਸੋਚਦਾ ਐਸੇ ਸਾਡੇ ਫਲ ਕਿਹਨੇ ਚੱਖਣਾ ਹੈ ਇਹਨੂੰ ਅੱਗੇ ਤੋਂ ਨਵੀਆਂ ਨਕੋਰ ਗੱਡੀਆਂ ਮੁਫਤ ਵਿੱਚ ਮਿਲਦੀਆਂ ਹੋਣ ਪਹਿਲਾਂ ਵੀ ਇੱਕ ਵਾਰ ਉਸ ਨਾਲ ਇੰਜ ਹੀ ਹੋਇਆ ਸੀ ਕਿ ਜਸਪ੍ਰੀਤ ਦੀਆਂ ਫੋਟੋਆਂ ਕੱਢਣ ਤੋਂ ਬਾਅਦ ਉਹ ਬਹੁਤ دیر ਐਵੇਂ ਉਡੀਕਦਾ ਰਿਹਾ ਸੀ ਪਰ ਇਸ ਵਾਰ ਉਸ ਨੂੰ ਬੜੀ ਆਸ ਸੀ ਇੰਨੀ دیر ਹੁਣ ਤੋ ਬਾਤ ਉਹਦਾ ਮਨ ਬੜਾ ਉਦਾਸ ਰਹਿਣ ਲੱਗ ਪਿਆ ਉਹ ਸੋਚਣ ਲੱਗਾ ਲੋਕ ਧੀਆਂ ਨੂੰ ਬਾਹਰ ਵੀ ਨਹੀਂ ਸਭ ਕੁਝ ਲਟਾਉਣ ਨੂੰ ਫਿਰਦੇ ਨੇ ਅੱਜ ਕਰ ਇਹ ਸੋਚ ਕੇ ਕਿ ਕੁੜੀ ਦੇ ਨਾਲ ਉਸ ਤੇ ਭਰਾ ਵੀ ਬਾਹਰ ਚਲੇ ਜਾਣਗੇ ਤੇ ਉਸ ਖਾਤਰ ਉਹ ਸਭ ਕੁਝ ਦਾ ਉੱਤੇ ਵੀ ਲਾਉਣ ਨੂੰ ਤਿਆਰ ਹੋ ਜਾਂਦੇ ਨੇ ਜਿਵੇਂ ਮੈਂ ਵੀ ਕਦੇ ਸੋਚਦਾ ਹਾਂ ਕਿ ਨਿੱਕਾ ਚੰਨੀ ਵੀ ਜਸਪ੍ਰੀਸ ਕੋਲ ਚਲੇ ਜਾਵੇਗਾ ਪਰ ਮੇਰੇ ਕੋਲ ਤਾਂ ਕੁਝ ਦਾ ਲਾਉਣ ਲਈ ਵੀ ਨਹੀਂ ਅਸਲ ਵਿੱਚ ਸ਼ਾਇਦ ਸਭ ਲੋਕ ਇਹਨਜੀ ਸੋਚਦੇ ਹਨ ਤੇ ਜੇ ਮੇਰੇ ਕੋਲ ਕਾਫੀ ਧਨ ਹੁੰਦਾ ਸ਼ਾਹ ਜੀ ਮੈਂ ਵੀ ਇੰਜ ਹੀ ਕਰਦਾ ਨਾਰਸਤੀਆਂ ਦਾ ਘਰ ਵਿੱਚ ਪੂਰਾ ਹੱਕ ਵੀ ਤਾਂ ਹੁੰਦਾ ਜਵਿੰਦਰ ਤਦੇ ਆਖਦੀ ਹੁੰਦੀ ਸੀ ਕਿ ਘਰ ਉੱਤੇ ਦੋ ਕਮਰਿਆਂ ਵਾਲਾ ਚਬਾਰਾ ਪਾ ਕੇ ਇੱਕ ਰਸੋਈ ਬਣਾ ਦੇਵਾਂਗੇ ਸਾਕੇ ਅੱਜ ਜਸਪ੍ਰੀਤ ਨੂੰ ਮਿਲ ਸਕੇ ਤੇ ਅੱਦੇ ਇਸ ਆਉਣ ਵਾਲੇ ਬੱਚੇ ਨੂੰ ਜੇ ਜਵਿੰਦਰ ਹੁੰਦੀ ਅੱਜ ਬੜਾ ਚੰਗਾ ਹੁੰਦਾ ਉਸ ਦੇ ਜਨ ਨਾਲ ਤਾਂ ਜਿਵੇਂ ਮੈਂ ਇੱਕ ਤਰ੍ਹਾਂ ਉੱਤੜੀ ਗਿਆ ਸੀ ਪੜ ਕੇ ਨੌਕਰੀ ਨਹੀਂ ਸੀ ਮਿਲ ਰਹੀ ਸੀ ਆਖਦੀ ਸੀ ਤੁਸੀਂ ਜੋ ਨੌਕਰੀ ਮਿਲਦੀ ਹੈ ਬਸ ਲੈ ਲਓ ਆਪਣੀ ਡਿਗਰੀ ਨੂੰ ਭੁੱਲ ਜਾਵੋ ਜਿਹੜੇ ਜੋ ਨੌਕਰੀ ਮਿਲੀ ਮੈਂ ਕਰ ਲਈ ਜੋ ਮੇਰੇ ਵੜਾ ਕੰਮ ਆਈ ਕਿੰਨੀ ਸ਼ਿਆਣੀ ਸੀ ਮੇਰੀ ਦਵਿੰਦਰ ਤੇ ਗੁਰਦੇਵ ਸਿੰਘ ਆਪਣੀ ਪਤਨੀ ਦਵਿੰਦਰ ਨੂੰ ਯਾਦ ਕਰਕੇ ਅੱਖਾਂ ਪਰ ਆਇਆ ਫਿਰ ਉਹ ਜਸਪ੍ਰੀਤ ਬਾਰੇ ਸੋਚਦਾ ਹੋਇਆ ਕਿਤੇ ਦਾ ਕਿਤੇ ਪੁੱਜ ਗਿਆ ਕੁਝ ਦਿਨ ਬਾਅਦ ਮਲਕੀ ਉਸਨੇ ਹੰਝੂ ਪੂੰਝੇ ਤੇ ਪਿੰਡ ਦੀ ਲਾਇਬ੍ਰੇਰੀ ਵੱਲ ਨਿਕਲ ਗਿਆ ਜਦੋਂ ਉਸਦੀ ਅਮਰੀਕਾ ਵਾਲੇ ਰਿਸ਼ਤੇ ਵੱਲੋਂ ਫੋਨ ਆਉਣ ਦੀ ਆਸ ਬਿਲਕੁਲ ਖਤਮ ਹੋ ਗਈ ਤਾਂ ਉਸ ਨੂੰ ਇੱਕ ਮਿਹਰਬਾਨ ਸਿੰਘ ਨਾਂ ਦੇ ਬੰਦੇ ਜੋ ਅਮਰੀਕਾ ਤੋਂ ਆਪਣਾ ਪੁੱਤਰ ਵਿਆਉਣ ਆਇਆ ਹੋਇਆ ਸੀ ਨੇ ਫੋਨ ਕੀਤਾ ਮਿਹਰਬਾਨ ਸਿੰਘ ਬੋਤਦੀ ਮਾਤੀ ਮਿੱਠਾ ਸੀ ਤੇ ਉਹ ਉਸ ਨੂੰ ਆਖ ਰਿਹਾ ਸੀ ਸਰਦਾਰ ਜੀ ਮੈਂ ਮਿਹਰਬਾਨ ਸਿੰਘ ਬੋਲਦਾ ਤੁਹਾਨੂੰ ਯਾਦ ਹੋਣਾ ਕਿ ਤੁਸੀਂ ਸਾਨੂੰ ਆਪਣੀ ਲੜਕੀ ਦੀਆਂ ਫੋਟੋਆਂ ਘੱਲੀਆਂ ਸੀ ਉਸੇ ਪ੍ਰਸੰਗ ਵਿੱਚ ਇਸ ਐਤਵਾਰ ਨੂੰ ਅਸੀਂ ਤੁਹਾਡੀ ਲੜਕੀ ਨੂੰ ਵੇਖਣ ਆ ਰਹੇ ਹਾਂ ਜੇ ਆਗਿਆ ਹੋਵੇ ਤਾਂ ਪਹਿਲਾਂ ਤਾਂ ਗੁਰਦੀਪ ਸਿੰਘ ਦੇ ਮੂੰਹੋਂ ਨਿਕਲਣ ਲੱਗਿਆ ਸੀ ਅਹਿਜਾ ਸੀ ਟੁੱਟ ਗਈ ਸੀ ਪਰ ਫਿਰ ਉਹ ਸੰਭਲ ਕੇ ਬੋਲਿਆ ਜ਼ਰੂਰ ਜੀ ਅਸੀਂ ਤੁਹਾਡੀ ਉਡੀਕ ਕਰਾਂਗੇ ਜੀ ਸਵੇਰੇ ਆਓਗੇ ਜਾਂ ਸ਼ਾਮ ਨੂੰ ਵਕਤਬਾਰੇ ਜ਼ਰੂਰ ਦੱਸਣਾ ਤਾਂ ਕਿ ਤੁਹਾਡੀ ਦੁਪਹਿਰ ਜਾਂ ਸ਼ਾਮ ਦੇ ਖਾਣੇ ਦਾ ਪ੍ਰਬੰਧ ਹੋ ਸਕੇ। ਉਹ ਨਹੀਂ ਜੀ ਖਾਣਾ ਨਹੀਂ ਖਾਣਾ। ਅਸੀਂ ਬਸ ਆਹ ਚਾਹ ਚੱਕਲਾਂਗੇ ਜ਼ਰੂਰ। ਤੇ ਅਸੀਂ ਆਵਾਂਗੇ ਸਵੇਰ ਦੇ ਕੋਈ 9 ਵਜੇ। ਤੇ ਸਾਡੀ 11 ਵਜੇ ਦੀ ਪੱਕੀ ਵਾਪਸੀ ਹੋਵੇਗੀ। ਮੈਨੂੰ ਪਤਾ ਹੈ ਕਿ ਤੁਹਾਡਾ ਪਿੰਡ ਕਿੱਥੇ ਹੈ। ਅਸੀਂ ਵੀ ਤੁਹਾਡੇ ਨਾਲ ਲਗਦੇ ਸ਼ਹਿਰ ਵਿੱਚ ਹੀ ਟਹਿਰੇ ਹੋਇਆ। ਮਤਲਬ ਲੁਧਿਆਣਾ। ਹਾਂਜੀ ਹਾਂਜੀ। ਚਲੋ ਫੇਰ ਠੀਕ ਹੈ ਅਸੀਂ ਤੁਹਾਡੀ ਹਦੀਕ ਕਰਾਂਗੇ ਜੀ ਇਸ ਐਤਵਾਰ ਨੂੰ ਗੁਰਦੇਵ ਸਿੰਘ ਨੇ ਕਿਹਾ ਠੀਕ ਹੈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਗੁਰਦੇਵ ਦੇ ਚਿਹਰੇ ਉੱਤੇ ਖੇੜਾ ਆ ਗਿਆ ਤੇ ਉਹ ਅੰਦਰ ਸੋਈ ਵੱਲ ਬੜੀ ਤੇਜ਼ੀ ਨਾਲ ਗਿਆ ਤੇ ਜਿੱਥੇ ਜਸਪ੍ਰੀਤ ਬੈਠੀ ਦੁਪਹਿਰ ਦੇ ਖਾਣੇ ਲਈ ਸਬਜ਼ੀ ਬਣਾਉਂਦੀਆਂ ਤਿਆਰੀਆਂ ਕਰ ਰਹੀ ਸੀ ਉਸ ਨੂੰ ਖੁਸ਼ ਵੇਖ ਕੇ ਉਹ ਬੋਲੀ ਇਹ ਮਿਲ ਗਿਆ ਪਪਾ ਬੜੀ ਖੁਸ਼ ਹੋ ਅੱਜ ਤਾਂ ਪੁੱਤਰ ਜਿਸ ਐਤਵਾਰ ਨੂੰ ਅਮਰੀਕਾ ਵਾਲੇ ਵੇਖਣ ਆ ਰਿਹਾ ਤੈਨੂੰ ਬਸ ਰੱਬ ਜੀ ਮੇਰ ਕਰਨ ਤੇ ਗੱਲ ਬਣ ਜਾਵੇ ਆਪਣੇ ਅੰਦਰ ਤਾਜ਼ੀ ਭਰੀ ਖੁਸ਼ੀ ਨੂੰ ਜ਼ਾਹਰ ਕਰਦਿਆਂ ਗੁਰਦੇਵ ਸਿੰਘ ਨੇ ਕਿਹਾ ਧੀ ਨੂੰ ਘਰੋਂ ਕੱਢਣ ਵਿੱਚ ਬੜੀ ਖੁਸ਼ੀ ਮਿਲਦੀ ਹੈ ਪਾਪਾ ਹੈ ਨਾ ਹੂੰ ਤਾਂ ਕੁੜੀਏ ਬਾਗਲ ਤੈਨੂੰ ਪਤਾ ਮੈਨੂੰ ਤੂੰ ਕਿੰਨੀ ਪਿਆਰੀ ਹੈ ਪ੍ਰੀਤ ਜਦੋਂ ਗੁਰਦੀਪ ਸਿੰਘ ਜਸਪ੍ਰੀਤ ਨੂੰ ਪ್ರೀਤ ਆਖਦਾ ਹੁੰਦਾ ਸੀ ਉਸ ਦੇ ਮੋਹ ਵਿੱਚ ਡੁੱਬ ਜਾਇਆ ਕਰਦਾ ਸੀ ਉਸ ਦੀ ਮੰਮੀ ਨੂੰ ਵੀ ਉਹ ਮੋਹ ਵਿੱਚ ਉਹ ਜਿੰਦ ਰੱਖ ਕੇ ਬੁਲਾਇਆ ਕਰਦਾ ਸੀ ਅਦੂਰੇ ਨਾਮ ਵਿੱਚ ਉਹ ਆਪਣੇ ਮੋਹ ਨੂੰ ਬੰਨਣ ਦਾ ਆਦੀ ਸੀ ਹੁਣ ਜੋ ਅਕਸਰ ਜਸਪ੍ਰੀਤ ਨੂੰ ਪੂਰੇ ਨਾਮ ਨਾਲ ਹੀ ਬੁਲਾਇਆ ਕਰਦਾ ਸੀ ਸਭ ਸਮਝ ਕੇ ਜਸਪ੍ਰੀਤ ਨੇ ਕਿਹਾ ਮੰਨ ਲਈ ਪਾਪਾ ਤੁਹਾਡੀ ਗੱਲ ਐਤਵਾ ਹਰ ਵਿੱਚ ਅਜੇ ਕਈ ਦਿਨ ਪਏ ਆ ਉਹ ਚੰਨੀ ਜਿਹੀ ਰਵਾਰ ਨੂੰ ਮੈਨੂੰ ਅਮਰੀਕਾ ਵਾਲਿਆਂ ਦੇ ਆਉਣ ਬਾਰੇ ਯਾਦ ਕਰਵਾ ਦੇਵੀਂ ਤੇ ਮੈਂ ਚੰਗੀ ਮਠਿਆਈ ਤੇ ਫਲ ਸ਼ਹਿਰ ਤੋਂ ਲੈ ਆਵਾਂਗਾ ਲੋੜ ਹੀ ਨਹੀਂ ਪੈਣੀ ਪਪਾ ਤੁਹਾਨੂੰ ਯਾਦ ਕਰਾਉਣ ਦੀ ਅੱਖ ਜਸਪ੍ਰੀਤ ਮੁਸਕਰਾਉਂਦੀ ਹੋਈ ਆਪਣੇ ਕੰਮ ਵਿੱਚ ਰੁੱਝ ਗਈ ਕਿਉਂ ਕੁੜੀਏ ਕਿਉਂਕਿ ਪਪਾ ਤੁਸੀਂ ਆਪਣੇ ਅਮਰੀਕਾ ਵਾਲੇ ਬੰਦਿਆਂ ਦੇ ਆਉਣ ਨੂੰ ਕਦਾ ਚਿਤ ਭੁੱਲਣ ਵਾਲੇ ਨਹੀਂ ਫਿਰ ਖੁੱਲ ਕੇ ਸੰਲਗ ਗਈ 10 10 ਅਹ ਕਿਰਤੀਪ ਸਿੰਘ ਫੇਰ ਬੈਠਕ ਵੱਲ ਨੂੰ ਚਲਿਆ ਗਿਆ ਗੁਰਦੇਵ ਸਿੰਘ ਐਤਵਾਰ ਦੀ ਸਵੇਰ ਨੂੰ ਬੜੀ ਤੀਬਰਤਾ ਨਾਲ ਉਡੀਕਣ ਲੱਗਾ ਹਰ ਰੋਜ਼ ਅਰਦਾਸ ਵਿੱਚ ਉਹ ਰੱਬ ਅੱਗੇ ਬੇਨਤੀ ਕਰਦਾ ਦੁਨੀਆ ਦੇ ਮਾਲਕਾ ਵਸੇ ਰਿਸ਼ਤਾ ਸਰੇ ਛਾੜ ਦੇ ਤੇ ਕਦੀ ਉਹ ਬੈਠਕ ਹੀ ਸੋਚਦਾ ਇਹ ਮੈਂ ਉਹਨਾਂ ਨੂੰ ਆਖ ਦੇਣਾ ਏ ਕਿ ਵੀ ਬੰਦਿਆਂ ਦੀ ਰੋਟੀ ਮੈਂ ਕਰ ਸਕਦਾ ਹੁੰਡੇ ਨੂੰ ਛਾਪ ਚੰਗੀ ਘੜੀ ਤੇ ਜੋੜਾ ਤੇ ਉੜੀ ਨੂੰ ਪੰਜ ਸੂਟ ਬਾਹਰ ਦੀ ਇੱਕ ਵੱਡਾ ਕੜਾ ਤੇ ਕੰਨਵਾਲੀਆਂ ਉਹੋ ਜਵਿੰਦਰ ਦੀਆਂ ਸਵਾਰ ਕੇ ਪਵਾ ਦੇਵਾਂਗਾ ਅੱਜ ਇੱਕ ਮੰਤਰੀ ਵੀ ਇਹ ਆਖਾਂਗਾ ਕਿ ਇਸ ਤੋਂ ਵੱਧ ਹੁਣ ਸੁਣ ਲਵੋ ਮੇਰੇ ਕੋਲੋਂ ਕੁਝ ਨਹੀਂ ਹੋਣਾ ਹਾਂ ਥੋੜਾ ਬਹੁਤ ਅਦਰ ਸੌਰੀ ਤੇ ਸਸਤਾ ਵੀ ਕਰ ਦੇਵਾਂਗਾ ਤੇ ਫਿਰ ਉਹ ਇੱਕ ਬੈਂਕ ਵਾਲੀ ਐਫ ਡੀ ਦਾ ਅੱਜ ਵੀ ਜਸਪ੍ਰੀਤ ਨੂੰ ਦੇਣ ਬਾਰੇ ਸੋਚਣ ਲੱਗ ਪਿਆ ਜੋ ਹੁਣ 20 ਸਾਲ ਪਹਿ ਹੋ ਚੁੱਕੀ ਸੀ ਉਸ ਨੂੰ ਜਸਪ੍ਰੀਤ ਨਾਲ ਬਹੁਤ ਮੋਹ ਸੀ ਉਸ ਦੀ ਉਹ ਬੜੀ ਪਿਆਰੀ ਗੁੜੀਆ ਸੀ ਉਸ ਨੂੰ ਅਕਸਰ ਮੋਟਿਆਂ ਉੱਤੇ ਚੁੱਕੀ ਫਿਰਿਆ ਕਰਦਾ ਸੀ ਜਦੋਂ ਉਹ ਬਹੁਤ ਪਾਲੜੀ ਜੀ ਹੁੰਦੀ ਸੀ ਜਵਿੰਦਰ ਕਈ ਵਾਰ ਉਸ ਨੂੰ ਆਖਦੀ ਹੁੰਦੀ ਸੀ ਕੁੜੀਆਂ ਨੂੰ ਬਹੁਤਾ ਨਾ ਚਮਲਾਓ ਤੇ ਉਹ ਆਖਦਾ ਇਹ ਮੇਰੀ ਸ਼ਹਿਜ਼ਾਦੀ ਹੈ ਤੇ ਇਸ ਲਈ ਮੈਂ ਇੱਕ ਚੰਗਾ ਸ਼ਹਿਜ਼ਾਦਾ ਲੱਭਾਂਗਾ ਜਵਿੰਦਰ ਅਗੋਂ ਆਖੀ ਉਹ ਤਾਂ ਸਾਫ਼ ਦਿਸ ਰਿਹਾ ਹੈ ਵੱਡੀ ਹੋਈ ਜਸਪ੍ਰੀਤ ਉਤੇ ਉਹ ਬਹੁਤ ਖੁਸ਼ੀ ਕਿ ਉਸ ਦੀ ਤੀਨ ਉਸ ਦੀ ਇੱਜ਼ਤ ਉਤੇ ਕਦੇ ਕਿਸੇ ਵੱਲੋਂ ਉਂਗਲੀ ਨਹੀਂ ਸੀ ਉਠਣ ਦਿੱਤੀ ਉਹ ਸੋਚਦਾ ਥਾਰਾ ਪਿੰਡ ਜਸਪ੍ਰੀਤ ਇਸ પ્રસੰਗ ਵਿੱਚ ਲਾਗਾ ਕਰਦਾ ਹੈ ਮੈਨੂੰ ਪਤਾ ਹੈ ਕਿ ਜਸਪ੍ਰੀਤ ਰੋਜ਼ ਗੁਰਦੁਆਰੇ ਜਾਂਦੀ ਹੈ ਤੇ ਸ਼ਾਮ ਨੂੰ ਪਾਠ ਕਰਕੇ ਸੌਂਦੀ ਹੈ ਜਿਸ ਕਰਕੇ ਉਹ ਕਿਦਰੇ ਥਿਲਕੀ ਨਹੀਂ ਸੀ ਜਦੋਂ ਕਿ ਉਸ ਦੋਸਤਨ ਪ੍ਰਿੰਟ ਦੀਆਂ ਕੁੜੀਆਂ ਬਾਰੇ ਲੋਕ ਗੱਲਾਂ ਕਰਦੇ ਰਹੇ ਹਨ। ਤਦ ਇਹ ਸ਼ਹਿ ਜਸਪ੍ਰੀਤ ਦੀ ਸਾਰਾ ਪ੍ਰਿੰਸ ਸਿਫਟ ਕਰਦਾ ਨਹੀਂ ਸੀ ਤੱਕਦਾ। ਸ਼ਹਿ ਚਰਵਰ ਦੀ ਸ਼ਾਮ ਨੂੰ ਗੁਰਦੇਵ ਸਿੰਘ ਇੱਕ ਡੱਬਾ ਕਾਜੂ ਵਾਲੀ ਬਰਫੀ ਦਾ ਤੇ ਇੱਕ ਡੱਬਾ ਲੱਡੂਆਂ ਦਾ ਲਾਇਆ ਹੈ। ਘਰ ਉਸ ਦਾ ਪੱਕਾ ਸੀ ਪਰ ਛੋਟਾ ਸੀ। ਇੱਕ ਨਿੱਕੀ ਜੀ ਬੈਠਕ ਦੇ ਨਾਲ ਦੋ ਕਮਰੇ ਸਨ ਤੇ ਇੱਕ ਵੱਡੀ ਸੋਈ ਤੇ ਇੱਕ ਪੂਰਾ ਗੋਸਰ ਖਾਨਾ ਸੀ। ਵਿਹੜਾ ਕਾਫੀ ਖੁੱਲਾ ਸੀ। ਫੇਰ ਵੀ ਉਹ ਨਹੀਂ ਸੀ ਚਾਹਦਾ ਕਿ ਜਸਪ੍ਰੀਤ ਨੂੰ ਵੇਖਣ ਵਾਲੇ ਉਸ ਦੀ ਰਹਿائش ਵੇਖ ਕੇ ਮੂੰਹ ਬਣਾ ਲੈਣ ਇਸ ਕਰਕੇ ਉਸ ਨੇ ਸ਼ੁੱਕਰਵਾਰ ਨੂੰ ਹੀ ਮਕਾਨ ਦੇ ਸਾਹਮਣੇ ਵਾਲੇ ਪਾਸੇ ਨੂੰ ਨਵਾਂ ਰੰਗ ਕਰਵਾ ਦਿੱਤਾ ਸੀ ਇਹ ਵੇਖ ਕੇ ਜਸਪ੍ਰੀਤ ਭਾਵੇਂ ਉਸ ਨੂੰ ਆਖਦੀ ਰਹੀ ਕਿ ਨਾ ਵੀ ਕੀ ਆਉਣ ਵਾਲੇ ਮਹਿਮਾਨਾਂ ਤੋਂ ਡਰਿਆ ਜਾਵੇ ਸ਼੍ਰੀਸ਼ਚਰਵਾਰ ਦੀ ਰਾਤ ਨੂੰ ਗੁਰਦੀਪ ਸਿੰਘ ਬਹੁਤ ਧੀਰਤੀਕ ਸੋਨੀ ਸੀ ਸਕਿਆ ਉਸ ਨੇ ਆਉਣ ਵਾਲੇ ਮਹਿਮਾਨਾਂ ਬਾਰੇ ਕਿਸੇ ਨੂੰ ਵੀ ਨਹੀਂ ਸੀ ਦੱਸਿਆ ਇਥੋਂ ਤੱਕ ਕਿ ਨਿੱਕੇ ਜੰਨੀ ਨੂੰ ਵੀ ਨਹੀਂ ਉਸ ਅੰਦਰ ਇੱਕ ਡਰ ਸੀ ਕਿ ਕਿਤੇ ਕੋਈ ਐਵੇਂ ਇਸ ਰਿਸ਼ਤੇ ਬਾਰੇ ਪਾਣੀ ਨਾ ਮਾਰ ਦੇਵੇ ਉਹ ਸੋਚਦਾ ਕਿਸੇ ਦਾ ਕੀ ਪਰੋਸਾ ਲੋਕ ਮੂੰਹ ਤੇ ਮਿੱਠੇ ਤੇ ਦਿਲ ਵਿੱਚ ਪਤਾ ਨਹੀਂ ਕੀ ਲੀਫਤੇ ਹਨ ਉਸ ਨੇ ਆਪਣੀ ਭੈਣ ਨੂੰ ਜ਼ਰੂਰ ਸਜਾਇਆ ਸੀ ਜਿਸ ਨੂੰ ਉਸਦੇ ਪਿਓ ਨੇ ਕਰਜ਼ਾ ਚੁੱਕ ਕੇ ਚੰਗੀ ਕਰ ਵਿਆਹ ਦਿੱਤਾ ਸੀ ਤੇ ਉਸ ਕਰਜ਼ੇ ਦੇ ਇੱਕ ਹਿੱਸੇ ਨੂੰ ਉਸ ਨੇ ਆਪ ਹੀ ਉਤਾਰਿਆ ਸੀ ਉਸ ਦੀ ਭੈਣ 53 ਬਈਏ ਕੋਲ ਵੱਡੀ ਗੱਡੀ ਸੀ ਤੇ ਉਹ ਅੰਦਰ ਉਹਨਾਂ ਦੀ ਗੱਡੀ ਨਾਲ ਜ਼ਰਾ ਆਪਣੇ ਮਹਿਮਾਨਾਂ ਉੱਤੇ ਇਹ ਪ੍ਰਭਾਵ ਵੀ ਪਾਉਣਾ ਚਾਹੁੰਦਾ ਸੀ ਕਿ ਆਖਰ ਉਹਦੇ ਰਿਸ਼ਤੇਦਾਰ ਵੀ ਕਰੋ ਖਾਦੇ ਪੀਂਦੇ ਸਨ ਸ਼ਨੀਵਾਰ ਵਰਦੀ ਰਾਤ ਹੋ ਚੁੱਕੀ ਸੀ ਪਰ ਉਸ ਦੀ ਭੈਣ ਨਹੀਂ ਸੀ ਆਈ ਫਿਰ ਉਸਨੇ ਮਨ ਨੂੰ ਸਮਝਾ ਲਿਆ ਗੁਰਦੇਵ ਸਿੰਘਾ ਰੱਬ ਤੇ ਛੱਡ ਸਭ ਕੁਝ ਇਹ ਨਹੀਂ ਆਉਣਾ ਨਾ ਆਵੇ ਫਿਰ ਉਸਨੇ ਜਸਪ੍ਰੀਤ ਨੂੰ ਬਿਠਾ ਕੇ ਸਮਝਾਇਆ ਪੁੱਤਰ ਤੂੰ ਬਹੁਤ ਹੀ ਨਰਮ ਰਹਿਣਾ ਆਪਣੇ ਮਹਿਮਾਨ ਨੂੰ ਭਾਵੇਂ ਕੋਈ ਵੀ ਗੱਲ ਕਰਨ ਮੰਨ ਲਓ ਜੇ ਤੈਨੂੰ ਉਹ ਨਾਂ ਵੀ ਚੰਗੇ ਲੱਗੇ ਪ੍ਰੀਤ ਤੂੰ ਚੁੱਪ ਨਹੀਂ ਤੋੜਨੀ ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਜੇ ਤੈਨੂੰ ਕੁਝ ਨਾ ਚੰਗਾ ਲੱਗਿਆ ਹੋਵੇ ਆਪਾਂ ਨਾ ਕਰ ਦੇਵਾਂਗੇ ਮੈਂ ਤੇਰੇ ਨਾਲ ਹਾਂ ਪੁੱਤਰ ਹਟ ਜਾਓ ਠੀਕ ਰਹਿਦਾ ਅੱਜ ਆਪਣਾ ਫੋਤ ਲਾ ਬੇ ਪੁੱਤਰ ਜਿਉ ਮੰਨ ਗਏ ਤੂੰ ਉਧਰ ਚਲੀ ਗਈ ਤਾਂ ਚੰਨੀ ਵੀਰੇ ਨੂੰ ਵੀ ਤੂੰ ਆਪਣੇ ਕੋਲ ਸੱਜ ਸਕਦੀ ਐ ਤੇ ਮੈਨੂੰ ਵੀ ਕਿਉਂ ਕੇ ਮੇਰਾ ਜੋ ਤੈਨੂੰ ਬੜਾ ਫਿਕਰ ਰਹਿੰਦਾ ਠੀਕ ਐ ਪਾਪਾ ਪਰ ਤੁਸੀਂ ਆਪ ਇਕੱਲੇ ਰਹਿਣਾ ਚਾਹੁੰਦੇ ਹੋ ਹੁਣ ਤੂੰ ਪਹਿਲਾਂ ਧੀ ਦਾ ਫਿਕਰ ਲਈ ਫਿਰਦੇ ਹੋ ਤੇ ਫਿਰ ਨਿੱਕੇ ਚੰਨੀ ਦਾ ਫਿਕਰ ਕਰੀ ਜਾਇਓ ਤੇ ਆਪ ਕਦੇ ਸੋਚਿਆ ਆਪਣੇ ਆਪ ਬਾਰੇ ਪਹਿਲਾਂ ਫਿਕਰ ਬੱਚੇ ਹੀ ਹੋਇਆ ਕਰਦੇ ਹਨ ਪ੍ਰੀਤ ਜੇ ਤੂੰ ਨਹੀਂ ਵੀ ਸੱਸੀ ਮੈਨੂੰ ਕਿਸੇ ਕారణ ਤਦ ਨਿੱਕਾ ਸੱਦ ਲਵੇਗਾ ਮੈਨੂੰ ਪੁੱਤਰ ਇੱਧਰ ਕੀ ਹੈ ਇਹ ਕਿਲਾ ਜ਼ਮੀਨ ਹੈ ਨਿੱਕਾ ਜਾ ਮਕਾਨ ਹੈ ਗੱਲ ਬਣ ਜਾਵੇ ਤਾਂ ਸਭ ਠੀਕ ਹੋ ਜਾਵੇਗਾ ਗੁਰਦੇਵ ਸਿੰਘ ਜਸਪ੍ਰੀਤ ਤੰਦਰੂਗ ਨਾਲਾਂ ਪਾਉਣੀਆਂ ਚਾਹੁੰਦਾ ਸੀ ਜਿੰਨਾ ਕਰਕੇ ਉਹ ਚੁੱਪਚਾਪ ਇਸ ਰਿਸ਼ਤੇ ਨੂੰ ਕਬੂਲ ਕਰ ਲਵੇ ਪਹਿਲਾ ਪਾਪਾ ਯੇਨਾਂ ਲੋਕਾਂ ਨੇ ਨਿੱਕੇ ਨੂੰ ਉਧਰ ਸੱਦਨ ਵਿੱਚ ਮੇਰੀ ਮਦਦ ਤਾਂ ਕੀਤੀ ਫੇਰ ਦੱਸੋ ਇਰ ਦੇਖੀ ਜਾਊ ਪਰ ਫਿਕਰ ਨਾ ਕਰ ਪੁੱਤਰ ਇੰਜ ਬਹੁਤਾ ਨਹੀਂ ਸੋਚੀਦਾ ਹੁੰਦਾ ਪਰ ਆਪਣੀ ਪਿਆਰੀ ਧੀ ਨੂੰ ਤਾਂ ਹਮੇਸ਼ਾ ਲਈ ਦੂਰ ਕਰ ਦੇਵੋਗੇ ਤੁਸੀਂ ਇਸ ਨਾਲੋਂ ਚੰਗਾ ਨਹੀਂ ਸੀ ਕਿ ਕਿਤੇ ਨੇੜੇ ਤੇੜੇ ਵੇਖ ਲੈਂਦੇ ਕੋਈ ਰਿਸ਼ਤਾ ਜੇ ਮੇਰਾ ਵਿਆਹ ਇੰਨਾ ਜ਼ਰੂਰੀ ਹੋ ਗਿਆ ਤੂੰ ਭਲਾ ਜਿਹੀਆਂ ਗੱਲਾਂ ਕਿਉਂ ਕਰਦੀ ਐ ਹਾਏ ਗੁਰੂ ਸਭ ਠੀਕ ਕਰੇਗਾ ਉਸ ਉੱਤੇ ਭਰੋਸਾ ਰੱਖ ਇਧਰ ਮੈਂ ਬਥੇਰੇ ਵੇਖੇ ਨੇ ਰਿਸ਼ਤੇ ਪੁੱਤਰ ਐਵੇਂ ਜੇ ਬੰਦੇ ਹੁੰਦੇ ਨੇ ਤੇ ਮੂੰਹ ਐਡੇ ਖੋਲ ਰੱਖੇ ਹੁੰਦੇ ਨੇ ਕਿ ਰਹਿ ਰੱਬ ਦਾ ਨਾ ਤੇਰੀ ਸਹੇਲੀ ਪੂਨਮ ਨੇ ਕਿੰਨੇ ਲੋਕਾਂ ਕੋਲ ਤੇਰੀ ਦੱਸ ਪਾਈ ਦੱਸ ਕੋਈ ਗੱਲ ਬਣੀ ਉਹ ਵਿਚਾਰੀ ਹੋਰ ਕੀ ਕਰ ਸਕਦੀ ਸੀ ਉਹ ਤਾਂ ਦੱਸ ਹੀ ਪਾ ਸਕਦੀ ਸੀ ਉਹ ਕੀ ਕਰਦੀ ਜਦੋਂ ਲੋਕਾਂ ਦੇ ਮੂੰਹ ਕੁੱਚਾਂ ਵਾਂ ਖੁੱਲਿਆਂ ਤੈਨੂੰ ਯਾਦ ਹੈ ਨਾ ਪੂਨਮ ਦੀ ਦੱਸੀ ਇੱਕ ਧਿਰ ਤਾਂ ਤੈਨੂੰ ਦੇਖਦੇ ਤਾਰੀ ਮੰਨ ਗਈ ਸੀ ਰੁਕੀ ਆਖਰੇ ਸੀ ਥੋੜੀ ਇੱਜ਼ਤ ਤਾਂ ਕਰਨੀ ਪਵੇਗੀ ਕਰਜ਼ਾ ਚੁੱਕ ਲਵੋ ਤੇ ਕਰਜ਼ਾ ਉਲਾ ਦੇਣਗੇ ਤਦੇ ਮੈਂ ਕਹਿਆ ਸੀ ਕਿ ਪਾਈ ਹੋਰ ਕੁੜੀ ਲੱਭ ਲਵੋ ਮੈਂ ਆਪਣੀ ਧੀ ਵੇਚਣੀ ਨਹੀਂ ਜੋ ਵਾਹਿਗੁਰੂ ਦਾ ਹੁਕਮ ਹੋਏਗਾ ਉਹ ਠੀਕ ਹੀ ਹੋਵੇਗਾ ਬੰਦਾ ਪੁੱਤਰ ਸਕੀਮਾ ਤਾਂ ਬਣਾਉਂਦਾ ਹੀ ਰਹਿੰਦਾ ਹੈ ਨਾ ਜੋ ਵਾਹਿਗੁਰੂ ਦਾ ਹੁਕਮ ਹੋਏਗਾ ਉਹ ਠੀਕ ਹੀ ਹੋਵੇਗਾ ਬੰਦਾ ਪੁੱਤਰ ਸਕੀਮਾ ਤਾਂ ਬਣਾਉਂਦਾ ਹੀ ਰਹਿੰਦਾ ਹੁਣ ਤੂੰ ਚੁੱਪ ਔਰ ਜਈ ਗੱਲ ਨਹੀਂ ਕਢਣੀ ਮੂੰਹੋਂ ਜਰਾ ਆਖਾ ਨਰਤਾਰਕੀ ਗੁਰਦੀਪ ਸਿੰਘ ਨੇ ਜਸਪ੍ਰੀਤ ਨੂੰ ਸਮਝਾਇਆ ਗੁਰਦੀਪ ਸਿੰਘ ਬਹੁਤ ਦੇਰ ਤੀਕ ਆਪਣੇ ਮਹਿਮਾਨ ਹਵਾਰੇ ਸੋਚਦਾ ਰਿਹਾ ਕਿ ਉਹਨਾਂ ਅੱਗੇ ਗੱਲ ਕਿਵੇਂ ਕਰਨੀ ਹੈ ਵੱਤ ਤੋਂ ਵੱਤ ਇੱਜ਼ਤ ਉਹਨਾਂ ਦੀ ਕਿਵੇਂ ਹੋ ਸਕਦੀ ਸੀ ਉਹਦੇ ਮਨ ਵਿੱਚ ਤਾਂ ਇਹ ਵੀ ਆਉਂਦਾ ਸੀ ਕਿ ਉਹ ਆਪਣੀ ਪੱਗ ਉਤਾਰ ਕੇ ਉਹਨਾਂ ਦੇ ਪੈਰੀਂ ਰੱਖ ਕੇ ਆਖੇ ਮੇਰੀ ਧੀ ਵਰਗੀ ਨੂੰ ਤਾਂ ਉਹ ਨਹੀਂ ਲੱਭਣੀ ਸਮਾਨਤਾ ਕੀ ਹੈ ਤੁਸੀਂ ਜਦ ਮਰਜ਼ੀ ਬਣਾ ਲਵ ਪਰ ਫਿਰ ਉਹਨੂੰ ਜਸ ਪ੍ਰੀਤ ਦੇ ਹੱਕੇ ਸ਼ਬਦ ਯਾਦ ਆਏ ਆਪਾਂ ਹੱਥ ਨਹੀਂ ਬੰਨੇ ਕਿਸੇ ਅੱਗੇ ਤੇ ਉਹਨੇ ਆਪਣੀ ਇਸ ਵਿਅੰਥ ਨੂੰ ਆਪ ਹੀ ਰੱਦ ਕਰ ਦਿੱਤਾ ਇੰਜ ਸੋਚਾਂ ਵਿੱਚ ਗੁੰਮ ਰਹਿਣ ਕਾਰਨ ਉਹਨੂੰ ਬਹੁਤ देर ਬਾਦੋਂ ਮੱਸੀ ਨੀਂਦ ਆਈ ਬਾਕੀ ਅਗਲੀ ਕਾਂਟ ਵਿੱਚ ਧੰਨਵਾਦ